ਇਹ ਬਜ਼ੁਰਗ ਦਾ ਪੁੱਤਰਾਂ ਦੀ ਉਮਰ ਕੋਈ ਜ਼ਿਆਦਾ ਨਹੀਂ ਹੈਗੀ, ਮੇਰਾ ਵੀਹ ਬਾਈ ਸਾਲ ਦਾ ਹੈਗਾ।
ਹਾਂ।
ਦੋ ਬੱਚੇ ਆ।
ਹਾਂ।
ਤੇ ਹਾਂਜੀ ਹਾਂਜੀ।
ਇਸ ਬਾਪੂ ਦਾ?
ਹੁਣ ਜੇ ਤੁਸੀਂ ਮੈਂ ਨਾਲ ਚੱਲ ਜਾਣਾ, ਹੁਣ ਉਹਨੂੰ ਕਵਾਂ ਦਿਹਾੜੀ ਜਾਣਾ, ਉਹਨੇ ਕਹਿਣਾ ਜੀ ਪਹਿਲਾਂ ਮੈਨੂੰ ਚਿੱਟਾ ਪਹਿਲਾਂ ਤਿੰਨ ਸੌ ਰੁਪਿਆ ਦਿਓ ਚਿੱਟੇ ਵਾਸਤਾ ਹੁਣ, ਤੇ ਤਿੰਨ ਸੌ ਦੁਪਹਿਰੇ।
ਅੱਛਾ।
ਹਾਂਜੀ, ਫਿਰ ਤੁਰੂੰਗਾ ਮੈਂ। ਉਦੋਂ ਮਿਲ ਜਾਂਦਾ।
ਅੱਛਾ।
ਹਾਂ, ਕਹਿੰਦਾ ਕਿੱਥੋਂ ਮਿਲਦਾ?
ਵੀ ਹੋਮ ਡਿਲੀਵਰੀ ਵੀ ਹੁੰਦੀ ਹੈ?
ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ।
ਦੋ ਸੌ ਮੀਟਰ ਲੈ ਕੇ ਆਇਆ, ਪੈਸੇ ਦਿਓ, ਮੈਂ ਲੈ ਆਉਣਾ।
ਬ- ਬੰਦੇ ਰੱਖੇ ਆ ਨਾ, ਬੰਦੇ ਰੱਖੇ ਆ, ਬੰਦੇ
ਹੈ।
ਫੋਨ ਤੇ ਪਹੁੰਚ ਜਾਣਾ।
ਪਹੁੰਚਾ ਦਿੰਦੇ ਆ। ਜੇ ਨਹੀਂ ਮੰਨ ਲਓ, ਜੇ ਕਿਤੇ ਮੰਨ ਲਾ ਸਾਡੇ ਹੀ ਪਿੰਡ ਦੇ ਵਿੱਚ ਸਾਡੇ ਪਿੰਡ ਵਾਲੇ ਫਿਰਦੇ ਆ ਕੋਈ ਬੰਦੇ ਜਿਹੜੇ ਨਸ਼ੇ ਦੇ ਵਿਰੋਧ ਕਰਦੇ ਆ, ਇਹ ਕੀ ਕਰਦੇ ਆ, ਮੋਟਰਸਾਈਕਲ ਫੜਦੇ, ਕਹਿ ਦਿੰਦੇ ਸੱਦਰ ਵਾਲੇ ਆ ਜਾ, ਕੁੱਤਪੁਰ ਆ ਜਾ, ਉਹ ਮੋੜ ਤੇ ਆ ਜਾ, ਮੰਡੀਆਂ ਤੇ
ਮੋੜ ਤੇ ਆਇਆ।
ਇੱਕੇ ਪਿੰਡ 'ਚ
ਆ ਜਾ। ਹਾਂਜੀ ਹਾਂਜੀ ਹਾਂਜੀ। ਸਪਲਾਈ ਹੁੰਦੀ ਆ ਜੀ, ਸਪਲਾਈ ਬੰਦ ਹੋਈ ਨਹੀਂ ਸਾਡੇ ਪਿੰਡ ਦੇ ਵਿੱਚ। ਇਹ ਪਾਸੇ ਵੇਚਦੇ ਰਹੇ ਆ, ਥੋੜਾ ਜਿਹਾ ਕੰਮ ਚਾਰ ਪੰਜ ਮਹੀਨੇ ਪੈ ਗਏ ਤੇ ਉਹਨਾਂ ਫਿਰ ਸ਼ਰੇਆਮ ਕਰਤਾ।
ਕਰਤਾ।
ਸ਼ਰੇਆਮ ਹੋ ਗਿਆ।
ਸ਼ਰੇਆਮ ਹੋ ਗਿਆ ਜੀ, ਸ਼ਰੇਆਮ।
ਉਹ ਫਿਰ ਇੱਕ ਗੀਤ ਗਾਇਆ ਸੀ ਪੰਜਾਬ ਦਾ ਰਣਜੀਤ ਰਣਜੀਤ ਬਾਵੇ ਨੇ, ਸਰਕਾਰਾਂ ਹੀ ਵਿਕਾਉਂਦੀਆਂ ਤਾਂ ਹੀ ਉਹ ਤੇ ਸ਼ਰੇਆਮ ਵਿਕਦੇ।
ਆ ਸੜਕ ਦੇ ਉੱਤੇ ਲੈ ਕੇ।